ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਬਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਦੇ ਵਿੱਚ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਗੋਲਡੀ ਦੀ ਮੋਟਰ ਤੇ ਆਇਆ ਬਈ, ਪਲਾਓ ਫੇਰਨ ਲੱਗਿਆ। ਤੇ ਪਲਾਓ ਫੇਰਨ ਲੱਗਿਆ ਅੱਜ। ਆਹ ਖੇਤ 'ਚ ਗੋਲਡੀ ਦੇ ਪਹਿਲੀ ਵਾਰ ਪਲਾਓ ਫੇਰਦੇ ਆ। ਆਪਣੇ ਖੱਤਿਆਂ 'ਚ ਵੀ ਆਪਾਂ ਨੇ ਪਹਿਲੀ ਵਾਰ ਪਲਾਓ ਮਾਰਿਆ। ਆਪਣਾ ਟਰੈਕਟਰ ਨਾਲ ਗੋਲਡੀ ਲੱਗਿਆ ਹੋਇਆ ਪਲਾਓ ਮਾਰਨ। ਮੈਂ ਆਇਆ ਸੀ, ਉਹਨੂੰ ਸੈਟਿੰਗ ਸੂਟਿੰਗ ਜੀ ਕਰਕੇ ਫੜਾਇਆ ਤੇ ਪਹਿਲਾਂ ਪੰਜ ਚਾਰ ਗੇੜੇ ਮੈਂ ਦਿੱਤੇ ਨੇ, ਫਿਰ ਹੁਣ ਆਹ ਗੋਲਡੀ ਚਲਾ ਰਿਹਾ। ਤੇ ਆਲੂਆਂ ਲਈ ਆਪਾਂ ਨੇ ਤਾਂ ਜ਼ਮੀਨ ਤਿਆਰ ਕਰ ਲਈ, ਪਲਾਓ ਮਾਰ ਕੇ, ਸੁਹਾਗਾ ਮਾਰ ਕੇ ਵਾਹਤੀ ਸੀ, ਬੀਜਣ ਦੀ ਤਿਆਰੀ ਸੀ ਤੇ ਮੌਸਮ ਦੱਸਿਆ ਬਾਈ ਖਰਾਬ 5, 6, 7, 8 ਦਾ, ਤਾਂ ਕਰਕੇ ਆਪਾਂ ਆਲੂਆਂ ਦੀ ਬਿਜਾਈ ਰੋਕਤੀ ਤੇ ਇੰਨੇ ਗੋਲਡੀ ਵਾਲੀ ਜ਼ਮੀਨ ਤਿਆਰ ਕਰ ਲੈਂਦੇ ਹਾਂ। ਗੋਲਡੀ ਦੇ ਤਕਰੀਬਨ 5 ਕਿੱਲੇ ਨੇ ਆਹ, 2 ਕਿੱਲੇ ਉੱਧਰ ਨੇ, ਤਿੰਨ ਆਹ ਨੇ। ਤੇ ਪਲਾਓ ਮਾਰ ਰਹੇ ਹਾਂ ਤੇ ਆਪਣੇ ਵਾਲੇ ਟਰੈਕਟਰ ਨਾਲ, ਤੇ ਗੋਲਡੀ ਵਾਲਾ ਟਰੈਕਟਰ ਵੀ ਆਊਗਾ, ਉਹਦੇ ਸੁਹਾਗਾ ਮਾਰਾਂਗੇ ਨਾਲ ਹੁੰਦੇ। ਤੇ ਪੁੱਛਦਾ ਗੋਲਡੀ ਨੂੰ ਵੀ ਕਿਵੇਂ ਆ। ਕਿਵੇਂ ਆ? ਠੀਕ ਆ? ਪਲਾਓ ਪੂਰੇ ਚਮਕ ਰਹੇ ਨੇ। ਅੱਛਾ, ਆਲੂ ਵਾਲੀ ਵੱਟ ਨੂੰ ਕਹਿੰਦਾ ਵੀ ਇਹਦੇ ਵਿੱਚ ਵੱਟ ਬਣਦੀ ਦੇਖੀ। ਜਿਹੜਾ ਆਪਾਂ 1.5 ਕਿੱਲਾ ਬੀਜਿਆ ਸੀ, ਉਹ ਵੀ ਤੁਹਾਨੂੰ ਦਿਖਾਊਂਗਾ। ਉਹਦੇ ਵਿੱਚ ਵੱਟ ਬਾਹਲੀ ਵਧੀਆ ਨਹੀਂ ਬਣੀ ਬਾਈ, ਜ਼ਮੀਨ ਸੁੱਕ ਗਈ ਸੀ। ਤੇ ਪਲਾਓ ਦੇਖੋ ਤੁਸੀਂ ਕਿੰਨੇ ਚਮਕਦੇ ਨੇ। ਇਹਦਾ ਦੋ ਕਾਰਨ ਨੇ ਪਲਾਓ ਚਮਕਣ ਦਾ। ਪਲਾਓ ਕਾਰਨ ਇਹ ਹੈ ਵੀ ਆਹ ਜਿਹੜਾ ਕਿੱਲਾ ਇਹ ਪੂਰਾ ਬੱਤ ਹੈ, ਕਹਿ ਲਓ ਵੀ ਇਹ ਜੀਰੀ ਵੱਢ ਕੇ, ਮਲਚਰ ਮਾਰ ਕੇ, ਰੋਟਾਵੇਟਰ ਮਾਰ ਕੇ ਹੁਣ ਇਹ 'ਚ ਪਲਾਓ ਮਾਰ ਰਹੇ ਹਾਂ। ਜਿਹੜੇ ਪਰਲੇ 2 ਕਿੱਲੇ ਨੇ ਉਹ ਤੇ 1 ਕਿੱਲਾ ਉੱਧਰਲਾ, ਇਹ ਤਿੰਨੇ ਕਿੱਲੇ ਨੇ ਰੋਟਾਵੇਟਰ ਫੇਰ ਕੇ ਭਰਤੇ ਸੀ ਤੇ ਉੱਧਰ ਜ਼ਿਆਦਾ ਡੂੰਘਾ ਲੱਗ ਰਿਹਾ, ਪਰ ਲਿਫਟ ਬੰਨ੍ਹ ਕੇ ਸਹੀ ਕਰ ਲਿਆ ਸੀ ਤੇ ਬਿਲਕੁਲ ਸਹੀ ਚੱਲਦਾ। ਆਹ ਕਿੱਲਾ ਜੀਰੀ ਵੱਢ ਕੇ ਤੇ ਆਹ ਕਿੱਲਾ ਜੀਰੀ ਵੱਢ ਕੇ ਮਲਚਰ ਫੇਰ ਕੇ ਰੋਟਾਵੇਟਰ ਫੇਰਿਆ ਹੋਇਆ। ਇਹ ਬੱਤ ਹੋਣ ਕਰਕੇ ਪਲਾਓ ਸਾਫ਼ ਹੋ ਜਾਂਦੇ ਨੇ, ਨਹੀਂ ਤਾਂ ਫਿਰ ਜਿਹੜਾ ਉਹ ਰੌਣੀ ਕਰਿਆ ਹੋਇਆ ਕਿੱਲਾ, ਖੇਤ ਰੌਣੀ ਕਰੇ ਹੋਏ ਨੇ, ਉਹਨਾਂ ਦੇ ਵਿੱਚ ਨਾ ਮਿੱਟੀ ਲੱਗ ਜਾਂਦੀ ਆ ਬਈ, ਰੌਣੀ ਕਰਕੇ ਨਾ ਗਿੱਲਾ ਜ਼ਿਆਦੇ ਆ। ਤੇ ਹੁਣ ਦੇਖਦੇ ਆ ਵੀ ਸੁਹਾਗਾ ਮਾਰੀਏ, ਦੁਪਹਿਰ ਤੋਂ ਬਾਅਦ ਮਾਰਾਂਗੇ ਸੁਹਾਗਾ। ਪਹਿਲਾਂ ਸਲਾਹ ਸੀ ਵੀ ਹੁਣੀ ਮਾਰਾਂਗੇ, ਪਰ ਟਰੈਕਟਰ ਲੈ ਆਵਾਂਗੇ ਗੋਲਡੀ ਵਾਲਾ, ਉਹਦੇ ਨਾਲ ਸੁਹਾਗਾ ਮਾਰ ਦਾਂਗੇ। ਸੁਹਾਗਾ ਉੱਧਰ ਆਪਣੇ ਵਾਲੇ ਖੇਤ 'ਚ ਪਿਆ ਗੋਲਡੀ ਦਾ ਸੁਹਾਗਾ। ਤੇ ਪਲਾਓ ਨਾਲ ਬਈ ਜ਼ਮੀਨ ਤਾਂ ਪੂਰੀ ਵਧੀਆ ਬਣਦੀ ਆ। ਤੇ ਅਸੀਂ ਬਈ ਪਲਾਓ ਆ ਜਿਹੜਾ ਉਹ ਪਿਛਲੇ ਸਾਲ ਥੋੜ੍ਹੇ ਜਗ੍ਹਾ 'ਚ ਫਿਰਿਆ ਸੀ, ਲਗਭਗ 10 ਕੁ ਵਿੱਘੇ 'ਚ ਆਪਾਂ ਨੇ ਫੇਰਿਆ ਸੀ। ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਆਲੂ ਲਾਏ ਸੀ 15 ਵਿੱਘੇ 'ਚ, ਤੇ ਕੁਛ ਆਲੂ ਲਾਏ ਸੀ, ਕੋਈ ਕਣਕ ਬੀਜੀ ਸੀ। ਤੇ ਲਗਭਗ 8 ਕੁ ਵਿੱਘੇ 'ਚ ਗੋਲਡੀ ਦੇ ਪਲਾਓ ਮਾਰਿਆ ਸੀ, ਉਹ ਹੱਥ ਨਾਲ ਘੁੰਮਣ ਵਾਲਾ ਪਲਾਓ ਮਾਰਿਆ ਸੀ ਪਿਛਲੇ ਸਾਲ, ਕਿਸੇ ਮਿੱਤਰ ਦੋਸਤ ਦਾ ਸੀ।
ਤੇ ਉਸ ਕਰਕੇ ਸਾਨੂੰ ਬਾਹਲਾ ਤਜਰਬਾ ਨਹੀਂ ਹੈਗਾ ਤਾਂ ਪਲਾਓ ਮਾਰਨ ਦਾ, ਫਿਰ ਪਲਾਓ ਨਾਲ ਮਿੱਟੀ ਪਲਟਾਉਣ ਦਾ। ਤੇ ਉਹਦੇ ਕਰਕੇ ਨਾ ਇੱਕ ਦਿੱਕਤ ਆਉਂਦੀ ਹੈ ਆਪਣੇ ਪਲਾਓ ਮਾਰਦਾ ਸੀ ਖੇਤਾਂ 'ਚ ਨਾ, ਜਦੋਂ ਆਹ ਰਾਹਲ ਨਾ ਵਿੰਗੀ ਹੋ ਜਾਂਦੀ ਹੈ ਬਈ। ਇਹ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹੋਰਾਂ ਦੇ ਵੀ ਇੱਕਣ ਹੁੰਦਾ ਵੀ ਜਾਂ ਇਹ ਸਾਨੂੰ ਹਜੇ ਤਜਰਬੇ ਦੀ ਘਾਟ ਹੈ ਜਾਂ ਫਿਰ ਦੋ ਬੋਟਮ ਵਾਲੇ ਪਲਾਓ ਕਰਕੇ ਹੈ, ਵੀ ਕਾਹਦੇ ਕਰਕੇ ਪ੍ਰੋਬਲਮ ਆਉਂਦੀ ਹੈ। ਦੇਖੋ ਤੁਸੀਂ, ਫਾਂਟ ਆ ਜਿਹੜੀ ਉਹ ਵਿੰਗੀ ਹੋ ਗਈ ਯਾਰ ਇੱਕਣ। ਗੋਲਡੀ ਨੇ ਥੋੜ੍ਹਾ ਜ਼ਿਆਦਾ ਵਿੰਗ ਪਾ ਲਿਆ, ਮੈਂ ਤਾਂ ਘੱਟ ਪਾਇਆ ਸੀ। ਤੇ ਇੱਥੇ ਕੁ ਤੱਕ ਤਾਂ ਸਿੱਧਾ ਆਇਆ, ਇਦੋਂ ਬਾਅਦ ਹੁਣ ਵਿੰਗੀਆਂ ਹੋਣ ਲੱਗ ਗਈਆਂ। ਇਸ ਹਿਸਾਬ ਨਾਲ ਤਾਂ ਕਾਫੀ ਜ਼ਿਆਦਾ ਵਿੰਗੀਆਂ ਹੋ ਜਾਣਗੀਆਂ ਮੈਨੂੰ ਲੱਗਦਾ, ਪਰ ਵਿੱਚ ਵਿੱਚ ਦੀ ਸਾਨੂੰ ਸਿੱਧੀਆਂ ਕਰਨੀਆਂ ਪੈਣਗੀਆਂ ਅਸੀਂ, ਤੇ ਨਹੀਂ ਤਾਂ ਫਿਰ ਖੇਤ ਜ਼ਿਆਦਾ ਅਧਰੇੜਾ ਹੋ ਜਾਂਦਾ। ਤੇ ਬਾਕੀ ਰਹੀ ਜ਼ਮੀਨ ਦੀ ਗੱਲ, ਜ਼ਮੀਨ ਬਈ ਪੂਰੀ ਟੌਪ ਦੀ ਬਣੂਗੀ। ਆਪਣੇ ਵੀ ਉੱਧਰ ਮੈਂ ਤੁਹਾਨੂੰ ਖੇਤ ਦਿਖਾਊਂਗਾ, ਜਮਾਂ ਤਿਆਰ ਕਰਿਆ ਪਿਆ ਤੇ ਜਮਾਂ ਹੀ ਕਿਤੇ ਪਰਾਲੀ ਦਾ ਨਾਂ ਨਿਸ਼ਾਨ ਵੀ ਨਹੀਂ ਹੈਗਾ। ਆਹ ਰੋਟਾਵੇਟਰ ਫੇਰਿਆ, ਯਾਨੀ ਕਿ ਰੋਟਾਵੇਟਰ ਫੇਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਮਲਚਰ ਕਰਕੇ ਰੋਟਾਵੇਟਰ ਫੇਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਉਹਦੇ ਨਾਲ ਇੱਕ ਤਾਂ ਪਰਾਲੀ ਮੂਹਰੇ ਨਹੀਂ ਤੁਰਦੀ ਪਲਾਵਾਂ ਦੇ, ਦੂਜੀ ਗੱਲ ਇਹ ਆ ਵੀ ਜਦੋਂ ਮੂਹਰੇ ਤੁਰਦੀ ਆ ਫਿਰ ਉਹ ਇਕੱਠਾ ਕਾਫੀ ਬੁੱਜਾ ਜਿਹਾ ਬਣ ਜਾਂਦਾ, ਫਿਰ ਜਦੋਂ ਉਹਨੂੰ ਪਲਟਾਉਂਦਾ ਤਾਂ ਉਹ ਪਰਾਲੀ ਬਾਹਰ ਰਹਿ ਜਾਂਦੀ ਆ। ਤਾਂ ਰੋਟਾਵੇਟਰ ਫੇਰਨਾ ਜ਼ਰੂਰੀ ਚਾਹੀਦਾ। ਪਹਿਲਾਂ ਸਾਨੂੰ ਐਂ ਸੀਗਾ ਵੀ ਬਿਨਾਂ ਰੋਟਾਵੇਟਰ ਤੋਂ ਵੀ ਆਪਾਂ ਮਲਚਰ ਕਰ ਲਾਂਗੇ, ਪਿਛਲੇ ਸਾਲ ਤਜਰਬੇ ਕੀਤੇ ਸੀ ਇਹ, ਪਰ ਨਹੀਂ, ਰੋਟਾਵੇਟਰ ਫੇਰਨਾ ਬਹੁਤ ਜ਼ਰੂਰੀ ਆ। ਉਹਦੇ ਨਾਲ ਪਲਾਓ ਬਾਈ ਇੱਕਦਮ ਥੱਲੇ ਦੱਬ ਦਿੰਦਾ ਜਿਹੜੀ ਪਰਾਲੀ ਹੁੰਦੀ ਆ। ਇਹ ਪਰਾਲੀ ਜਿਹੜੀ ਹੈ PR 126 ਦੇ ਆ 2 ਕਿੱਲੇ, ਪਰਲੇ ਪਾਸੇ ਦਾ 3 ਕਿੱਲੇ, ਮੈਂ ਦਿਖਾਉਣਾ ਤੁਹਾਨੂੰ ਉੱਧਰ ਚੱਲ ਕੇ। ਉਹਦਾ ਵਾਹੁਣ ਕਰਕੇ ਜਮਾਂ ਹੀ ਪਰਾਲੀ ਪਾਣੀ ਨਾਲ ਖਤਮ ਹੀ ਹੋ ਗਈ ਸੀ। ਤੇ ਜਿਹੜਾ ਪਲਾਓ ਆ, ਅਸੀਂ ਬਾਹਲਾ ਡੂੰਘਾ ਵੀ ਨਹੀਂ ਲਾ ਰਹੇ, 8 ਕੁ ਇੰਚ ਲਾ ਰਹੇ ਹਾਂ ਬਸ, 8 ਕੁ ਇੰਚ ਤੋਂ ਜ਼ਿਆਦਾ ਨਹੀਂ ਪਲਟਾ ਰਹੇ, ਕਿਉਂਕਿ ਪਹਿਲੀ ਵਾਰ ਪਲਾਓ ਮਾਰ ਰਹੇ ਹਾਂ। ਅਗਲੀ ਵਾਰੀ ਡੂੰਘਾ ਕਰ ਲਾਂਗੇ, ਇਹ ਸਲਾਹ ਕੀਤੀ ਅਸੀਂ ਵੀ ਅਗਲੀ ਵਾਰੀ ਥੋੜ੍ਹਾ ਜਿਹਾ ਹੋਰ ਡੂੰਘਾ ਕਰ ਲਾਂਗੇ, 10 ਕੁ ਇੰਚ ਕਰ ਲਾਂਗੇ। ਫਿਰ ਜ਼ਿਆਦਾ ਨੀਚੇ ਕੱਢਾਂਗੇ ਤਾਂ ਮਿੱਟੀ, ਹਲਕੀ ਮਿੱਟੀ ਆ ਜਾਂਦੀ ਆ, ਉਹਦੇ ਵਿੱਚ ਇੰਨੀ ਜਾਨ ਨਹੀਂ ਹੁੰਦੀ। ਤੇ ਇੰਨੀ ਕੁ ਮਿੱਟੀ ਪਲਟਾ ਕੇ ਨਾਲੇ ਤਾਂ ਪਰਾਲੀ ਦੱਬੀ ਜਾਂਦੀ ਹੈ ਤੇ ਨਾਲੇ ਜਾਨ ਵਾਲੀ ਮਿੱਟੀ ਰਹਿ ਜਾਂਦੀ ਆ। ਆਲੂਆਂ ਨੂੰ ਪਲਾਈ ਮਿਲੂਗੀ, ਵਧੀਆ ਆਲੂ ਹੋਊਗਾ, ਰੱਬ ਸੁੱਖ ਰੱਖੇ। ਤੇ ਬਾਕੀ ਅੱਜ ਇਹਦੀ ਟੈਂਕੀ ਫੁੱਲ ਕਰਕੇ ਚਲਾਇਆ ਆਪਾਂ ਨੇ, ਤੇ ਦੇਖਾਂਗੇ ਵੀ ਕਿੰਨਾ ਕੁ ਟਾਈਮ ਲੱਗਦਾ ਤੇ ਕਿੰਨਾ ਕੁ ਤੇਲ ਖਾਂਦਾ। ਟਾਈਮ ਤਾਂ ਬਾਈ ਦੋ ਬੋਟਮਾਂ ਕਰਕੇ ਨਾ ਜ਼ਿਆਦਾ ਲੱਗਦਾ, ਕਿਉਂਕਿ ਨਿਬੇੜ ਥੋੜ੍ਹਾ ਹੀ ਆ, ਸਿਰਫ ਮੰਨ ਲਓ ਵੀ ਤੁਸੀਂ 2 ਕੁ ਫੁੱਟ ਜਾਂਦੇ ਨੇ। ਪਰ ਊਂ ਆਇਆ ਵੀ ਟਰੈਕਟਰ ਦਾ ਕੀ ਪਰਵਾਹ ਹੋਣੀ ਆ, ਟਰੈਕਟਰ ਤਾਂ 50 ਪਾਵਰ ਦਾ ਤੁਹਾਨੂੰ ਪਤਾ ਹੀ ਆ, ਟਰੈਕਟਰ ਦਾ ਕੋਈ ਐਡੀ ਉਹ ਨਹੀਂ। ਪਰ ਆਇਆ ਵੀ ਦੋ ਬੋਟਮਾਂ ਕਰਕੇ ਇੱਕ ਬੋਟਮ ਹੋਰ ਆਉਣਾ ਚਾਹੀਦਾ ਸੀ, ਤਿੰਨ ਵਾਲਾ, ਉਹਦੇ ਨਾਲ ਨਿਬੇੜ ਜ਼ਿਆਦਾ ਹੋ ਜਾਂਦਾ, ਦੋ ਵਾਲੇ ਨਾਲ ਨਿਬੇੜ ਘੱਟ ਹੁੰਦਾ। ਬਸ ਇਹਨੂੰ ਟਾਈਮ ਹੀ ਜ਼ਿਆਦਾ ਲੱਗਣਾ ਤੇ ਹੋਰ ਕੋਈ ਚੱਕਰ ਨਹੀਂ ਹੈਗਾ। ਜੇ ਸਾਨੂੰ ਐਂ ਲੱਗਦਾ ਵੀ ਜੇ ਤਿੰਨ ਵਾਲਾ ਹੋਇਆ ਥੋੜ੍ਹਾ ਜਿਹਾ ਟਰੈਕਟਰ ਲੋਡ ਵੀ ਲਊਗਾ, ਤੇ ਬਾਕੀ ਕੁਛ ਲੋਡ ਤਾਂ ਵੀ ਘੱਟ ਲੈਂਦਾ ਬਈ, ਆਪਾਂ ਥੋੜ੍ਹਾ ਡੂੰਘਾ ਲਾਉਂਦੇ ਹਾਂ, 8 ਕੁ ਇੰਚੇ ਲਾਉਂਦੇ ਹਾਂ। ਮੈਂ ਤੁਹਾਨੂੰ ਦਿਖਾਉਣਾ ਵੀ ਆਹ ਦੇਖ ਲਓ ਤੁਸੀਂ, ਲਗਭਗ ਇੱਕ ਗਿੱਠ ਕੁ ਹੋਊਗਾ, ਇੱਕ ਗਿੱਠ ਹੈ ਪੂਰੀ।
ਇੱਕ ਗਿੱਠ ਪਲਟਾ ਰਿਹਾ ਤੇ ਮੈਂ ਹੁਣ ਗੋਲਡੀ ਨੂੰ ਪੁੱਛਦਾ ਵੀ ਇਹ ਵਿੰਗੀ ਕਾਹਤੇ ਹੁੰਦੀ ਆ ਰਾਹਲ। ਗੋਲਡੀ ਨਾਲ ਕਰਦੇ ਆ ਗੱਲ। ਓਏ, ਇਹ ਰਾਹਲ ਵਿੰਗੀ ਕਾਹਤੇ ਹੋ ਗਈ?
ਇਹ ਤੂੰ ਕੀਤੀ ਹੋਈ ਆ।
ਮੈਂ ਇੰਨੀ ਵਿੰਗੀ ਤਾਂ ਨਹੀਂ ਕੀਤੀ ਯਾਰ।
ਤੂੰ ਕੀਤੀ ਆ ਯਾਰ।
ਇਹ ਪਤਾ ਨਹੀਂ ਕੀ ਚੱਕਰ ਆ, ਬਹੁਤ ਸਿੱਧੀ ਰੱਖਣ ਦੀ ਕੋਸ਼ਿਸ਼ ਕੀਤੀ ਆ, ਮੈਂ ਵੀ ਤਾਂ ਫੇਰਦਾ ਰਿਹਾ ਉਧਰ ਪਲਾਓ।
ਹੁਣ ਉੱਪਰ ਚਾੜ੍ਹਨ, ਮੈਂ ਤਾਂ ਹੀ ਉੱਪਰ ਚਾੜ੍ਹਦਾ ਸੀ, ਆਹ ਖੁੱਬ ਜਿਹਾ ਕੱਢ ਦਵਾਂ ਇਹਦਾ।
ਇਹਨੂੰ ਉੱਪਰ ਨਾ ਚਾੜ੍ਹ, ਇਹਨੂੰ ਉੱਪਰ ਚਾੜ੍ਹੇਗਾ ਤਾਂ ਫਿਰ ਮਿੱਟੀ ਨਾ ਘੱਟ ਪਲਟੂਗੀ।
ਹਾਂ।
ਇਹਨੂੰ ਚੱਕ ਕੇ ਸਿੱਧੀ ਬਾਅਦ ਚ ਕਰ ਲਈਂ, ਅੱਧਾ ਖੱਤਾ ਕਰਕੇ ਜਿੱਥੇ ਤੈਨੂੰ ਐਂ ਲੱਗੂ ਵੀ ਜ਼ਿਆਦੇ ਆ, ਉੱਥੋਂ ਚੱਕ ਕੇ ਪਲਾਓ ਧਰ ਲਈਂ, ਚੱਕ ਕੇ ਸਿੱਧਾ ਹੋ ਜੂ।
ਐਂ ਵਿਹਲਣ ਲੱਗ ਗਈ।
ਤਾਂ ਹੀ ਤਾਂ ਕਹਿਣਾ ਵੀ ਇਹਦਾ ਸੱਪ ਵਾਂਗੂ ਵਲ ਪਾਤੇ ਰਾਹਲ ਚ।
ਚੱਲ ਕੁਛ ਨਹੀਂ ਹੁੰਦਾ, ਉਹ ਸਿਰੇ ਤੇ ਜਾ ਕੇ ਨਿਕਲ ਜੂ ਯਾਰ, ਆਹੀ ਆ, ਗੇੜਾ ਵੱਧ ਲੱਗ ਜੂ।
ਆ ਦੋ ਗੇੜੇ ਤਿੰਨ ਵੱਧ ਲੱਗ ਜਾਣਗੇ।
ਹੋਰ ਤਾਂ ਇਹਨੂੰ ਹੋਰ ਕੀ ਹੋਣਾ?
ਤੈਨੂੰ ਕੀ ਲੱਗਦਾ ਵੀ ਆਪਾਂ ਨੂੰ ਮਾਰਨੇ ਨਹੀਂ ਆਉਂਦੇ ਪਲਾਓ, ਤਾਂ ਕਰਕੇ ਵਿੰਗ ਵਲ ਪੈਂਦੇ ਨੇ?
ਓਏ ਨਹੀਂ, ਆਪਾਂ ਅਸਲ 'ਚ ਪਹਿਲੇ ਗੇੜੇ 'ਚ ਉਹ ਹੋ ਗਈ।
ਨਹੀਂ ਨਹੀਂ, ਪਹਿਲੇ ਤਿੰਨ ਚਾਰ ਗੇੜੇ ਤਾਂ ਸਹੀ।
ਜਿਵੇਂ ਆਪਾਂ ਪਰਾਂ ਉਰਾਂ ਦੇਖਣ ਲੱਗ ਜਾਂਦੇ ਆ, ਕਿਤੇ ਟਾਇਰ ਉੱਪਰ ਚੜ੍ਹ ਗਿਆ, ਉੱਥੇ ਚੱਕਰ ਪੈ ਗਿਆ।
ਉਹ ਪੈ ਜਾਂਦਾ ਚੱਕਰ।
ਉਸ ਤੋਂ ਬਾਅਦ ਵੱਧਦਾ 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 ਚਲਿਆ ਗਿਆ।
ਫਿਰ ਇਹ ਵੀ ਆ ਨਾ ਵੀ ਉਹ ਗੱਲ ਤਾਂ ਉਹੀ ਆ ਗਈ ਵੀ ਆਪਾਂ ਅਣਜਾਣ, ਆਪਾਂ ਨੂੰ ਓਨਾ ਪਤਾ ਨਹੀਂ ਹਜੇ, ਪਹਿਲਾਂ ਦਾ ਸਾਲ ਆ।
ਅਣਜਾਣ ਆਪਾਂ, ਬੰਦਾ ਲੱਭਦੇ ਆ ਕੋਈ
ਕਾਰੀਗਰ। ਹੁਣ ਤਾਂ ਆਪਾਂ ਹੀ ਕਾਰੀਗਰ ਹੋ ਜਾਵਾਂਗੇ ਅਗਲੇ ਸਾਲ। ਪਿਛਲੇ ਸਾਲ ਆਪਾਂ ਘੱਟ ਮਾਰਿਆ ਸੀਗਾ, ਐਤਕੀਂ ਤਾਂ ਆਪਾਂ ਵੱਡੇ ਪੱਧਰ ਤੇ ਮਾਰ ਲਿਆ।
ਹਾਂ।
ਪਿਛਲੇ ਸਾਲ ਤਾਂ 8 ਕੁ ਵਿੱਘੇ ਥਾਂ ਤੇਰੇ ਵਾਲੇ 'ਚ ਮਾਰਿਆ ਸੀ ਉੱਥੇ।
ਬਸ 8 ਵਿੱਘੇ 'ਚ ਫੇਰਿਆ ਸੀ।
ਹਾਂ।
ਇੱਥੇ 10।
10 ਫੇਰਿਆ, ਦੋਹੇ ਓਨਾ ਕੁ ਫੇਰਿਆ ਸੀ। ਉਹਦੇ ਨਾਲੋਂ ਐਤਕੀਂ ਆਪਾਂ
ਐਤਕੀਂ ਆਪਾਂ, ਮੈਂ ਕਹਿੰਦਾ ਫੇਰ ਦਿਆਂਗੇ 70-80 ਵਿੱਘੇ ਤੇ, ਹਨਾ?
ਹਾਂ, ਆਪਾਂ 80 ਵਿੱਘੇ ਵੱਧ ਹੀ ਫੇਰਦਾ, 100 ਵਿੱਘੇ ਵਾਂਗੂ ਫਿਰ ਜੂਗਾ, ਵੱਧ ਫੇਰ ਦਾਂਗੇ। ਚੱਲ ਚਲਾ ਦੇ। ਸੁਸਾਇਟੀ ਵਾਲੇ ਪਲਾਓ ਨੇ ਬਾਈ, ਜਿਵੇਂ ਆਪਾਂ ਪਹਿਲਾਂ ਵੀ ਦੱਸ ਦਿੰਦੇ ਵੀ ਸੁਸਾਇਟੀ 'ਚ ਨੇ ਸਾਡੇ ਪਲਾਓ, ਵੀ ਸਾਡੇ ਏਰੀਏ 'ਚ ਹਜੇ ਬਹੁਤ ਘੱਟ ਫੇਰਦੇ ਨੇ ਪਲਾਓ। ਤੇ ਦੂਜੀ ਗੱਲ ਇਹ ਹੈ ਵੀ ਸਾਡੇ ਆਲੂ ਤਾਂ ਬਹੁਤ ਲਾਉਂਦੇ ਨੇ ਬੰਦੇ, ਪਰ ਉਹ ਗੱਠਾਂ ਗੁੱਠਾਂ ਚੁਕਾ ਕੇ ਨਾ, ਪਰਾਲੀ ਦੀਆਂ ਗੱਠਾਂ ਚੁਕਾ ਕੇ ਫਿਰ ਉਹ ਵਾਹੀ ਕਰਦੇ ਨੇ। ਪਲਾਓ ਤਾਂ ਮੈਨੂੰ ਲੱਗਦਾ ਵੀ ਅਸੀਂ ਓ ਫੇਰੇ ਨੇ ਦੋਨਾਂ ਜਣਿਆਂ ਨੇ। ਬਾਕੀ ਹੌਲੀ ਹੌਲੀ ਲੱਗ ਜਾਣਗੇ ਬਾਈ ਪਲਾਓ ਫੇਰਨ। ਪਲਾਓ ਫੇਰਨ ਨਾਲ ਜ਼ਮੀਨ ਬਾਈ ਬਾਹਲੀ ਤਕੜੀ ਬਣਦੀ ਹੈ। ਤੇ ਪਿਛਲੇ ਸਾਲ ਆਪਾਂ ਫੇਰਿਆ ਸੀਗਾ, ਉਦੋਂ ਬਾਅਦ ਰਿਸ਼ਤੇਦਾਰਾਂ ਦਾ ਟਰੈਕਟਰ ਲਿਆ ਕੇ ਫੇਰਿਆ ਸੀ ਤਕਰੀਬਨ 20 ਕਿੱਲਿਆਂ 'ਚ। ਉਹਦੇ ਨਾਲ ਬਾਈ ਜੀਰੀ, ਕਣਕ ਵੀ ਵਧੀਆ ਹੋਈ ਸੀ, ਗੁੱਲੀ ਡੰਡਾ ਵੀ ਘੱਟ ਹੋਇਆ ਸੀ ਤੇ ਆਪਣੇ ਜੀਰੀ ਵੀ ਇਸ ਵਾਰੀ ਵਧੀਆ ਹੋਈ ਆ। ਉਹ ਮੋਟਰਾਂ ਦੇ, ਆਹ ਮੋਟਰ ਆਪਣੀ ਸੂਏ ਵਾਲੀ ਇੱਥੇ, ਇੱਕ ਮੋਟਰ ਉੱਧਰ ਸੜਕ ਵਾਲੀ, ਉਹ ਤੇ ਆਪਾਂ ਨੇ ਇੱਕ ਉਹ ਗੁਰਦੁਆਰਾ ਸਾਹਿਬ ਵਾਲੀ ਮੋਟਰ ਦੇ ਲਗਭਗ 20 ਕੁ ਏਕੜਾਂ 'ਚ ਆਪਾਂ ਨੇ ਫੇਰ ਲਿਆ ਸੀ ਪਲਾਓ। ਉਹ ਆਪਣੇ ਰਿਸ਼ਤੇਦਾਰਾਂ ਟਰੈਕਟਰ ਲਿਆਂਦਾ ਸੀ ਤੇ ਕਣਕ ਬੀਜਣ ਤੋਂ ਪਹਿਲਾਂ ਉਹ ਆਪਾਂ ਨੇ ਮਾਰਿਆ ਸੀਗਾ ਪਲਾਓ। ਪਰ ਉਦੋਂ ਆਪਾਂ ਖੁਦ ਨਹੀਂ ਸੀ ਚਲਾਇਆ ਟਰੈਕਟਰ, ਮੁੰਡਾ ਰਿਸ਼ਤੇਦਾਰ ਸੀਗਾ, ਉਹਨੇ ਜ਼ਿਆਦਾ ਚਲਾਇਆ ਸੀ ਜਾਂ ਸੋਨੀ ਨੇ ਚਲਾਇਆ ਥੋੜ੍ਹਾ ਬਹੁਤਾ। ਤੇ ਚਲੋ ਹੁਣ ਤਾਂ ਮਾਰ ਰਹੇ ਹਾਂ ਪਲਾਓ। ਤੇ ਹੁਣ ਤੁਹਾਨੂੰ ਦਿਖਾਉਣਾ ਮੈਂ ਆਪਣੇ ਲਈ ਜ਼ਮੀਨ ਤਿਆਰ ਕਰੀ ਹੋਈ, ਉਹ 'ਚ ਵੀ ਪਰਾਲੀ ਦਿਖਾਉਣਾ ਤੇ ਇੱਕ ਦਿਖਾਉਣਾ ਤੁਹਾਨੂੰ ਆਲੂ ਵੀ ਜਿਹੜਾ ਆਪਾਂ ਨੇ ਅਗੇਤਾ ਲਾਇਆ ਸੀਗਾ, ਉਹਦੇ ਵਿੱਚ ਕਿਹੋ ਜਿਹੀਆਂ ਵੱਟਾਂ ਬਣੀਆਂ ਤੇ ਵਿੱਚ ਆਲੂ ਉਹਦੇ ਵਿੱਚ ਪੜਾਕਾ ਵੀ ਮਾਰ ਗਿਆ ਤੇ ਵਿੱਚ ਸਹੀ ਸਹੀ ਪਿਆ ਤੇ ਮਤਲਬ ਹੇਠੋਂ ਜੜ ਲਾਉਣ ਲੱਗ ਗਿਆ ਆਲੂ। ਬਾਕੀ ਦਿਖਾਉਣਾ ਤੁਹਾਨੂੰ। ਲਓ ਜੀ ਬਾਈ ਜੀ, ਆਹ ਹੈ ਆਪਣਾ ਖੇਤ। ਆਪਾਂ ਨੇ ਇੱਧਰ ਰੌਣੀ ਕਰਿਆ ਸੀਗਾ, ਆਹ ਹੇਠਲੇ ਵੀ ਰੌਣੀ ਕਰੇ ਸੀ ਖੇਤ। ਇਹ ਹਲਾਂ ਨਾਲ ਵਾਹ ਕੇ ਖੁੱਲ੍ਹਾ ਛੱਡਿਆ ਪਿਆ, ਆਹ ਵੀ ਹਲਾਂ ਨਾਲ ਵਾਹ ਕੇ ਰੋਟਾਵੇਟਰ ਮਾਰਨ ਲੱਗ ਗਏ ਸੀਗੇ। ਇੱਕ ਦਿਨ ਸੋਨੀ ਤੇ ਸੁਖਰਾਜ ਆ ਗਏ ਸੀ ਆਥਣੇ ਜੇ। ਉਹ ਕਹਿੰਦਾ ਦਿਨੇ ਗਰਮੀ ਬਾਹਲੀ ਹੁੰਦੀ ਆ, ਵੀ ਚੱਲ ਆਥਣੇ ਕੁਛ ਫੇਰ ਦਿੰਦੇ, ਕੁਛ ਤੜਕੇ ਫੇਰ ਦਾਂਗੇ। ਤੇ ਪਰਾਲੀ ਤਾਂ ਇਹਦੇ ਵਿੱਚ ਕੀ ਲੱਭਣੀ ਸੀ ਬਾਈ, ਇੱਕ ਤਾਂ ਰੋਟਾਵੇਟਰ ਫੇਰ ਕੇ ਆਪਾਂ ਨੇ ਪਾਣੀ ਲਾਤਾ ਸੀ, ਦੂਜਾ ਪਲਾਓ ਮਾਰਤਾ 8-9 ਇੰਚ, ਜਿਵੇਂ ਮੈਂ ਦੱਸ ਰਿਹਾ ਤੁਹਾਨੂੰ ਵੀ 8-9 ਇੰਚ ਇਹਦੇ ਪਲਾਓ ਮਾਰਿਆ ਸੀ। ਤੇ ਇਹ ਹੁਣ ਮੀਂਹ ਕਰਕੇ ਆਪਾਂ ਨੇ ਇੱਕ ਨੇ ਖੁੱਲ੍ਹੀ ਛੱਡ ਲਈ ਜ਼ਮੀਨ, ਹੇਠਲੇ ਤਾਂ ਜਮੀ ਨਹੀਂ ਰੋਟਾਵੇਟਰ ਫੇਰਿਆ। ਤੇ ਇਹਦੇ ਵਿੱਚ ਜਿਹੜਾ ਤਿਆਰ ਕਰੀ ਸੀ ਆਪਾਂ ਨੇ ਜ਼ਮੀਨ, ਇਹ ਜਿਵੇਂ ਰੋਟਾਵੇਟਰ ਨਾਲ ਵਾਹ ਕੇ ਪਾਣੀ ਛੱਡ ਲਿਆ ਸੀਗਾ, ਵੱਤ ਆਉਂਦਾ ਇਹਦੇ ਉੱਤੇ ਪਲਾਓ ਮਾਰਿਆ, ਉਦੋਂ ਬਾਅਦ ਸੁਹਾਗਾ ਮਾਰਿਆ ਇੱਕ ਵਾਰੀ, ਇੱਕ ਵਾਰੀ ਹਲਾਂ ਨਾਲ ਵਾਹੀ ਹੈ ਤੇ ਆਹ ਹੁਣ ਰੋਟਾਵੇਟਰ ਫੇਰਿਆ ਸੀ। ਜ਼ਮੀਨ ਥੋੜ੍ਹੀ ਜਿਹੀ ਰਵੇਸਲ ਹੈ ਤੇ ਜ਼ਮੀਨ ਦੇਖ ਲਓ ਤੁਸੀਂ, ਐਨ ਬਰੀਕ ਬਣਦੀ ਆ। ਹੁਣ ਇਹ ਖੁੱਲ੍ਹੀ ਛੱਡਤੀ ਵੀ ਜੇ ਮੀਂਹ ਪੈ ਵੀ ਗਿਆ ਤਾਂ ਉਦੋਂ ਬਾਅਦ ਫੇਰ ਵਾਹੁਣੀ ਪਊ, ਤਾਂ ਕਰਕੇ ਆਪਾਂ ਹੁਣ ਇਹ ਵਾਹੀ ਨਹੀਂ, ਹੁਣ ਰੋਟਾਵੇਟਰ ਫੇਰਨ ਦੀ ਇਹਦੇ ਉੱਤੇ ਕਸਰ ਹੈ। ਤੇ ਇਹ ਹੋ ਗਈ ਆਪਣੀ ਜ਼ਮੀਨ ਤਿਆਰ ਆਲੂਆਂ ਵਾਸਤੇ। ਸਾਰੀ ਬਾਸਮਤੀ 1509 ਲੱਗੀ ਸੀ ਉਰੇ। ਆਹ ਖੇਤ ਆਪਣਾ, ਆਹ ਖੇਤ ਆ ਜਿਹੜਾ, ਇੱਥੇ ਆਪਾਂ ਨੇ ਬੀਜਿਆ ਸੀ ਆਲੂ। ਆਲੂ ਆਪਾਂ ਨੇ 26 ਤਰੀਕ ਨੂੰ ਬੀਜਿਆ ਸੀ ਇਹ, 26 ਸਤੰਬਰ ਨੂੰ। ਇਹਦੇ ਵਿੱਚ ਨਾ ਥੋੜ੍ਹਾ ਜਿਹਾ ਆਲੂ ਕਿਤੇ ਕਿਤੇ ਖਰਾਬ ਹੋ ਗਿਆ, ਗਰਮੀ ਜ਼ਿਆਦਾ ਸੀ ਕਹਿ ਲਓ, ਪਾਣੀ ਵੀ ਪਰ ਦੂਜੇ ਦਿਨ ਹੀ ਲਾਤਾ ਸੀ ਇਹਨੂੰ, ਤੇ ਫਿਰ ਵੀ ਪਰ ਆਲੂ ਇਹਦੇ ਵਿੱਚ ਬੀ ਕਾਫੀ ਜ਼ਿਆਦਾ ਪੈ ਗਿਆ ਸੀ। ਤਕਰੀਬਨ 9 ਕੁ ਵਿੱਘੇ ਥਾਂ ਹੈ, 65 ਕੁ ਗੱਟੇ ਇਹਦੇ ਵਿੱਚ ਪੈ ਗਏ ਸੀਗੇ ਬੀ ਦੇ। ਤੇ ਹੈਗਾ ਪੁਖਰਾਜ, ਪੁਖਰਾਜ ਦਾ ਬੀ ਆਪਣੇ ਕੋਲੇ ਤਕਰੀਬਨ 55 ਗੱਟੇ ਪੁਖਰਾਜ ਦੇ ਪਾਏ ਨੇ। ਥੋੜ੍ਹਾ ਜਿਹਾ ਘੱਟ ਗਿਆ ਸੀ ਵੀ 13-14 ਗੱਟੇ ਆਪਾਂ ਨੇ LR ਦੇ ਪਾਤੇ ਇਹਦੇ ਵਿੱਚ। ਇਹਦੀ ਵੱਟ ਕੋਈ ਇੰਨੀ ਬਾਹਲੀ ਵਧੀਆ ਨਹੀਂ ਸੀ ਬਣੀ, ਜਾਣੀ ਠੀਕ ਬਣੀ ਸੀ, ਕੋਈ ਬਾਹਲੀ ਜ਼ਿਆਦਾ ਉੱਚੀ ਜਾਂ ਚੌੜੀ ਨਹੀਂ, ਨੋਰਮਲ ਜਿਹੀ ਵੱਟ ਆ, ਕਿਉਂਕਿ ਕੱਚੇ ਆਲੂ ਨੂੰ ਬਾਹਲੀ ਮੋਟੀ ਜਾਂ ਚੌੜੀ ਵੱਟ ਦੀ ਜ਼ਰੂਰਤ ਵੀ ਨਹੀਂ ਹੁੰਦੀ। ਤੇ ਇਹਦੇ ਵਿੱਚ ਨਾ ਕਿਤੇ ਕਿਤੇ ਆਲੂ ਆ ਜਿਹੜਾ ਉਹ ਪੜਾਕਾ ਮਾਰ ਗਿਆ, ਪਰ ਹੁਣ ਠੀਕ ਆ। ਹੁਣ ਆਲੂ ਜਰਮੀਨੇਸ਼ਨ ਵੀ ਹੋਣ ਲੱਗ ਗਈ, ਜੜ੍ਹਾਂ ਲਾਉਣ ਲੱਗ ਗਿਆ ਆਲੂ, ਵਿੱਚ ਵਿੱਚ ਜੀਰੀ ਜਿਹੀ ਹੋਣ ਲੱਗ ਗਈ ਕਿਤੇ ਕਿਤੇ, ਸ਼ਾਇਦ ਇੱਧਰ ਨੂੰ ਦਿਖ ਜਾਵੇ, ਇੱਧਰ ਨੂੰ ਦਿਖ ਜੂਗੀ, ਜੀਰੀ ਜਿਹੀ ਹੋਣ ਲੱਗ ਗਈ ਕਿਤੇ ਕਿਤੇ। ਸਪਰੇਅ ਕਰ ਦਿਆਂਗੇ ਕੱਖ ਨਦੀਨਾਂ ਦੀ, ਗ੍ਰੈਮੋ ਤੇ ਐਟਰਾਜ਼ਨ। ਤੇ ਮੈਂ ਤੁਹਾਨੂੰ ਆਲੂ ਦਿਖਾਉਣਾ ਪੱਟ ਕੇ ਵੀ ਕਿਹੋ ਜਿਹਾ ਹੁਣ ਆਲੂ। ਆਹ ਦੇਖ ਲਓ ਜੀ, ਲੱਗ ਗਿਆ ਆਲੂ ਹਰਾ ਹੋਣ।
ਹੁਣ ਲੱਗਿਆ ਹਰਾ ਹੁਣ। ਹੁਣ ਠੰਡ ਆ ਜੂ ਬਸ, ਹੁਣ ਇਹਨੇ ਰੱਬ ਸੁੱਖ ਰੱਖੇ, ਵਧੀਆ ਹੋ ਜਾਣਾ। ਤੇ ਕਿਤੇ ਕਿਤੇ ਮਾੜਾ ਮੋਟਾ ਜਿਹਾ ਪੜਾਕਾ ਮਾਰਿਆ ਹੋਇਆ, ਉਹ ਮੈਂ ਤੁਹਾਨੂੰ ਉੱਧਰ ਦਿਖਾਉਣਾ। ਦੇਖੋ, ਆਹ ਮੈਂ ਪੱਟੇ ਸੀਗੇ, ਇਹ ਪੜਾਕਾ ਮਾਰਿਆ ਹੋਇਆ ਇਹਨਾਂ ਦਾ। ਤੇ ਜਦੋਂ ਗਰਮੀ ਵੀ ਜ਼ਿਆਦਾ ਸੀ। ਤੇ ਚਲੋ ਹੁਣ ਮੌਸਮ ਵੀ ਠੀਕ ਹੋ ਗਿਆ, ਅੱਜ ਪੱਛੋਂ ਚੱਲਦੀ ਹੈ। ਤੇ ਬਾਕੀ ਦੇਖਦੇ ਹਾਂ ਵੀ ਕਿਵੇਂ ਹੋਊਗਾ, ਤੁਹਾਨੂੰ ਦਿਖਾਵਾਂਗੇ ਅਗਲੀਆਂ ਵੀਡੀਓ 'ਚ ਕਿਵੇਂ ਹਰਾ ਹੁੰਦਾ, ਕੀ ਹਿਸਾਬ ਕਿਤਾਬ ਹੁੰਦਾ ਇਹਦਾ ਕੱਚੇ ਆਲੂ ਦਾ। ਤੇ ਇਹ ਆਪਾਂ ਨੇ ਤਾਂ ਅਗੇਤਾ ਬੀਜਿਆ ਕਿਉਂਕਿ ਆਹ ਜਿਹੜੀ ਪੂਰੀ ਲਾਈਨ ਆ ਉੱਪਰ ਬਾਸਮਤੀ ਖੜ੍ਹੀ ਆ ਉਹ ਕੱਦੂ ਵਾਲੇ ਖੇਤਾਂ 'ਚ, ਤੇ ਇਹਦੇ ਵਿੱਚ ਆਪਾਂ ਨੇ ਕਣਕ ਹੀ ਬੀਜਣੀ ਹੈ ਜੀ। ਆਲੂ ਪੱਟ ਕੇ ਵੀ ਕਣਕ ਬੀਜਾਂਗੇ, ਉਹ ਬਾਸਮਤੀ ਜੀਰੀ ਵੱਢ ਕੇ ਵੀ ਕਣਕ ਬੀਜਣ ਦੀ ਸਲਾਹ। ਤੇ ਉੱਧਰ ਚੱਲ ਰਿਹਾ ਗੋਲਡੀ, ਆਪਣੇ ਨਾਲ ਹੀ ਵੱਟ ਨਾਲ ਵੱਟ ਆ ਉਹਦਾ ਖੇਤ। ਤੇ ਚਲੋ ਠੀਕ ਹੈ ਜੀ।